ਸਤਿ ਸ਼੍ਰੀ ਅਕਾਲ, ਤੁਸੀਂ ਦੇਖ ਰਹੇ ਹੋ Truthway News ਚੈਨਲ। ਅੱਜ ਮਹਾਨਗਰ ਬਠਿੰਡਾ ਵਿੱਚ ਮਸ਼ਹੂਰ ਪੰਡਿਤ ਲਾਟਰੀ ਏਜੰਸੀ ਅਮਰਗੜ੍ਹ ਵਾਲੇ ਪਹੁੰਚੇ ਹਨ। ਦੱਸ ਦੇਈਏ ਕਿ ਪੰਡਿਤ ਜੀ ਜਨਮ ਤਰੀਕ ਪੁੱਛ ਕੇ, ਕੁੰਡਲੀ ਦੇਖ ਕੇ ਲਾਟਰੀ ਦੀਆਂ ਟਿਕਟਾਂ ਦਿੰਦੇ ਹਨ। ਪੰਡਿਤ ਜੀ ਨੇ ਭਵਿੱਖਬਾਣੀ ਕੀਤੀ ਹੈ ਕਿ ਇਸ ਵਾਰ ਆਉਣ ਵਾਲੇ ਹੋਲੀ ਬੰਪਰ ਵਿੱਚ ਮਿਥੁਨ ਅਤੇ ਤੁਲਾ ਰਾਸ਼ੀ ਦੇ ਵਿਅਕਤੀਆਂ ਨੂੰ ਇਨਾਮ ਨਿਕਲੇਗਾ, ਜਿਸ ਕਾਰਨ ਅੱਜ ਭਾਰੀ ਗਿਣਤੀ ਵਿੱਚ ਲੋਕ ਕੁੰਡਲੀ ਦਿਖਾ ਕੇ ਲਾਟਰੀ ਦੀਆਂ ਟਿਕਟਾਂ ਲੈਣ ਲਈ ਬਠਿੰਡਾ ਵਿਖੇ ਪਹੁੰਚੇ ਹਨ। ਦੱਸ ਦੇਈਏ ਕਿ ਬਠਿੰਡਾ ਤੋਂ ਇਲਾਵਾ ਆਸੇ-ਪਾਸੇ ਮੰਡੀਆਂ, ਸ਼ਹਿਰਾਂ ਦੇ ਨਾਲ-ਨਾਲ ਬਾਹਰਲੇ ਸੂਬਿਆਂ ਤੋਂ ਵੀ ਲੋਕ ਲਾਟਰੀ ਦੀਆਂ ਟਿਕਟਾਂ ਲੈਣ ਲਈ ਪਹੁੰਚੇ ਹਨ। ਆਓ ਦੇਖਦੇ ਹਾਂ ਟਰੁਥਵੇ ਦੇ ਰਿਪੋਰਟਰ ਅਰੁਣ ਗੁਪਤਾ ਦੀ ਖਾਸ ਰਿਪੋਰਟ।
ਸ਼ਰਮਾ ਜੀ, ਜੋ ਤੁਸੀਂ ਇਹ ਕੁੰਡਲੀ ਦੇਖ ਕੇ ਜਾਂ ਡੇਟ ਆਫ ਬਰਥ ਦੇ ਹਿਸਾਬ ਨਾਲ ਇਹ ਲਾਟਰੀ ਦਿੰਦੇ ਹੋ, ਇਹਦਾ ਕੀ ਸਿਸਟਮ ਹੈ ਜੀ? ਕੀ ਵਿਧੀ ਹੈ ਜੀ?
ਸਿਸਟਮ ਕੋਈ ਨਹੀਂ ਹੈਗਾ ਜੀ, ਕੋਈ ਐਕਸਟਰਾ ਪੈਸਾ ਨਹੀਂ ਹੈਗਾ। ਲੋਕਾਂ ਤੋਂ ਲੈਤਾ ਜਾਂਦਾ ਕਿ ਲੋਕ ਗੱਲਾਂ ਫੈਲਾ ਰਹੇ, ਪੰਡਤ ਐਕਸਟਰਾ ਪੈਸਾ ਲੈਂਦਾ। ਸਿਰਫ ਅਸੀਂ ਦੇਖੋ, ਜਦ ਬੰਦੇ ਦਾ ਜਨਮ ਹੁੰਦਾ, ਸਨਾਤਨ ਧਰਮ 'ਚ ਉਹਦੀ ਕੁੰਡਲੀ ਬਣਦੀ ਆ। ਕੋਈ ਕਿਸੇ ਨੂੰ ਕੰਪੈਲ ਨਹੀਂ, ਜਿਹਦਾ ਕੋਈ ਦਿਲ ਕਰਦਾ ਸਾਤੋਂ ਆਪਣਾ ਅੰਕ ਜੋਤ ਦੇ ਹਿਸਾਬ ਨਾਲ ਟਿਕਟ ਦਾ ਨੰਬਰ ਲੈ ਸਕਦਾ ਤੇ ਅੱਗੇ ਪ੍ਰਮਾਤਮਾ ਨੇ ਉਹਨਾਂ ਤੇ ਕਿਰਪਾ ਕਰਨੀ ਹੈ।
ਕਿੰਨੇ ਪਰਸੈਂਟ ਜਿਹੜੇ ਤੁਹਾਡੇ ਵੱਲੋਂ ਦਿੱਤੀਆਂ ਗਈਆਂ ਲਾਟਰੀਆਂ ਦੇ ਨਾਮ ਅੱਜ ਤੱਕ ਆਏ ਆ, ਅਸੀਂ ਕੀ
ਸਾਡੀ ਏਜੰਸੀ ਭਨੋਟ ਇੰਟਰਪ੍ਰਾਈਜ਼ ਪੰਡਤ ਲਾਟਰੀ ਏਜੰਸੀ 150 ਤੋਂ ਪਲੱਸ ਕਰੋੜਪਤੀ ਬਣਾ ਚੁੱਕੇ ਹਾਂ ਜੀ, 1000 ਤੋਂ ਪਲੱਸ ਲੱਖਪਤੀ।
ਕਿੰਨੀ ਦੇਰ ਤੋਂ ਤੁਸੀਂ ਇਹ ਜਿਹੜਾ ਕਰ ਰਹੇ ਹੋ ਲਾਟਰੀ ਦਾ?
ਕੰਮ ਤਾਂ ਮੈਂ ਕਾਫੀ ਟਾਈਮ ਦਾ ਕਰ ਰਿਹਾ ਜੀ, ਚਰਚਾ 'ਚ ਪਰ 2 ਕੁ ਸਾਲ ਦਾ ਵਿਸਾ ਬਣਿਆ, ਜਦ ਦਾ ਸੋਸ਼ਲ ਮੀਡੀਆ ਜ਼ਿਆਦਾ ਐਕਟਿਵ ਹੋਇਆ।
ਜੀ, ਧੰਨਵਾਦ।